ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਰਸ ਏਕ ਹਉ ਫਿਰਿਓ, ਕਿਨੈ ਨਹੁ ਪਰਚੋ ਲਾਇਓ, ਕਿਨੈ ਨਹੁ ਪਰਚੋ ਲਾਇਓ। ਕਹਤਿਆ ਕਹਤੀ ਸੁਣੀ, ਰਹਿਤ ਕੋ ਖੁਸ਼ੀ ਨ ਆਇਓ। ਹਰ ਨਾਮ ਛੋੜ ਦੂਜੈ ਲੱਗੇ, ਤੇਨ ਕੇ ਗੁਣ ਹਉ ਕਿਆ ਕਹਾਉ। ਗੁਰ ਦਈਏ ਮਿਲਾਇਓ ਭਿਖਿਆ, ਜਿਵ ਤੂੰ ਰਖੈ ਤਿਵ ਰਹਉ। ਇਹ ਦਈਏ ਉਚਾਰਨ ਕਰਨਾ ਹੈ। ਦੱਦਾ ਈੜੀ ਸਿਆਰੀ ਈੜੀ ਬਿਹਾਰੀ ਈੜੀ ਸਿਆਰੀ, ਔਰ ਮਿਲਾਇਓ ਮੰਮੇ ਸਿਆਰੀ ਲੱਲੇ ਕਰਨਾ ਈੜੀ ਸਿਆਰੀ ਐੜਾ ਊੜਾ ਬੰਦ ਮੂੰਹ ਵਾਲਾ ਔਂਕੜ। ਗੁਰ ਦਈਏ ਮਿਲਾਇਓ ਭਿਖਿਆ, ਜਿਵ ਤੂੰ ਰਖੈ ਤਿਵ ਰਹਉ।
ਪਹਿਰ ਸਮਾਦ ਸਨਾਹੁ।
ਕਿਉਂਕਿ ਇਹ ਸਾਰੇ ਉਚਾਰਨ ਦੱਦਾ ਯਈਆ ਦੈ, ਦੱਦਾ ਯਈਏ ਔਂਕੜ ਦਈਓ, ਦੱਦਾ ਯਈਏ ਸਿਆਰੀ ਦਈਏ, ਦੱਦਾ ਯਈਏ ਦਲਾਵਾਂ ਦਈਐ, ਦੱਦੇ ਔਂਕੜ ਯਈਏ ਬਿਹਾਰੀ ਦੋਏ ਹੀ, ਇਹ ਯਈਏ ਦੇ ਸਾਰੇ ਹੀ ਵੱਖੋ ਵੱਖਰੇ ਉਚਾਰਨ ਹਨ, ਧਿਆਨ ਨਾਲ ਉਚਾਰਨ ਕਰਨੇ ਹਨ। ਇੱਥੇ ਦਈਏ।
ਪਹਿਰ ਸਮਾਦ ਸਨਾਹੁ, ਗਿਆਨ ਹੈ ਆਸਣ ਚੜਿਓ।
ਸਨਾਹੁ ਪਦ ਤੇ ਵਿਸਰਾਮ ਲਾਉਣਾ ਹੈ। ਪਹਿਰ ਸਮਾਧ ਸਨਾਹੁ, ਗਿਆਨ ਹੈ ਆਸਨ ਚੜਿਆਓ।
ਧਰਮ ਧਨਖ ਕਰ ਗਹਿਓ, ਭਗਤ ਸੀਲਹਿ ਸਰ ਲੜਿਆ।
ਧਰਮ ਧਨਖ ਕਰ ਗਹਿਓ, ਇੱਥੇ ਵਿਸਰਾਮ। ਭਗਤ ਸੀਲਹਿ ਸਾਰ ਲੜਿਆਓ।
ਭੈ ਨਿਰਪਉ ਹਰ ਅਟਲ ਮਨ, ਸ਼ਬਦ ਗੁਰ ਨੇਜਾ ਗੱਡਿਓ।
ਭੈ ਨਿਰਭਉ ਹਰ ਅਟਲ ਮਨ, ਇੱਥੇ ਵਿਸਰਾਮ। ਸ਼ਬਦ ਗੁਰ ਨੀਜਾ ਗੱਡਿਓ, ਨੀਜਾ ਵੀ ਥੋੜਾ ਜਿਹਾ ਕੱਸ ਕੇ ਬੋਲਣਾ ਹੈ, ਗੱਡਿਓ ਪਦ ਵੀ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ ਹੈ।
ਕਾਮ ਕ੍ਰੋਧ ਲੋਭ ਮੋਹ ਆਪਤ।
ਅਪਾਤ, ਇਹ ਐੜੇ ਦੇ ਵਿੱਚ ਥੋੜੀ ਜਿਹੀ ਡੈਸ਼ ਦੇ ਕੇ ਪੋਲਾ ਬੋਲਣਾ ਹੈ। ਕਾਮ ਕ੍ਰੋਧ ਲੋਭ ਮੋਹ ਅਪਾਤ, ਪੰਚ ਦੂਤ ਬਿਖੰਡਿਓ।
ਕਾਮ ਕ੍ਰੋਧ ਲੋਭ ਮੋਹ ਅਪਤ, ਪੰਚ ਦੂਤ ਬਿਖੰਡਿਓ। ਭੱਲੋ ਪੁਹਾਲ ਤੇਜੋ ਤਨਾ।
ਹਾਂ, ਭੱਲੋ ਪੂਹਾਲ ਤੇਜੋ ਤਨਾ।
ਨਿਰਪਤ।
ਹਾਂ, ਨ੍ਰਿਪਤ ਨਾਥ।
ਨਿਰਪਤ ਨਾਥ ਨਾਨਕ ਬਰ, ਗੁਰ ਅਮਰਦਾਸ ਸੱਚ ਸਾਲਿ ਭਣ।
ਸੱਚ ਸੱਲ ਭਣ, ਸੱਲ ਇਸ ਤਰ੍ਹਾਂ ਹੁਣ ਸੱਲ ਭੱਟ ਆ ਗਿਆ ਨਾ।
ਤੈ ਦਲ ਜਿੱਤੋ ਏਵ ਜੁਧ ਕਰ।
ਤੈ ਦਲ ਇਕੱਠਾ ਨਹੀਂ ਕਹਿ ਦੇਣਾ। ਤੈ ਦਲ ਜਿੱਤੋ ਇਵ ਜੁੱਧ ਕਰ।
ਘਨ ਹਰ ਬੂੰਦ ਬਸੋ ਰੋਮਾਵਲ।
ਬਸੋ ਇਸ ਤਰ੍ਹਾਂ ਬੋਲਣਾ, ਘਨ ਹਰ ਬੂੰਦ ਬਸੋ ਰੋਮਾਵਲ।
ਕੁਸਮ ਬਸੰਤ ਗਣੰਤ ਨ ਆਵੈ।
ਕੁਸਮ ਬਸੰਤ ਗਨੰਤ ਨਾ ਆਵੈ।
ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ।
ਗੰਗ ਤਰੰਗ ਅੰਤ ਕੋ ਪਾਵੈ, ਕੋ ਕੋ ਵੱਖਰਾ ਹੀ ਕਹਿਣਾ ਹੈ। ਵਿਸਰਾਮ ਤਾਂ ਕੋ ਤੇ ਹੈ। ਰਾਵ ਸਸ ਕਿਰਨ ਉਦਰ ਸਾਗਰ ਕੋ, ਇੱਥੇ ਵਿਸਰਾਮ। ਗੰਗ ਤਰੰਗ ਅੰਤ ਕੋ ਪਾਵੈ।
ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭਲ ਉਨਹਿ ਜੋ ਗਾਵੈ। ਭੱਲੇ ਅਮਰਦਾਸ ਗੁਣ ਤੇਰੇ।
ਭੱਲੇ ਅਮਰਦਾਸ ਗੁਣ ਤੇਰੇ।
ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ।
ਹਾਂ, ਭਲੇ ਨਹੀਂ ਕਹਿਣਾ, ਭੱਲਾ ਅੰਸ ਬੰਸ ਹੈ, ਖਾਨਦਾਨ ਕੁਲ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ।
ਸਵਈਏ ਮਹੱਲੇ ਚੌਥੇ ਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਏਕ ਮਨ ਪੁਰਖ ਨਿਰੰਜਨ ਧਿਆਵਉ।
ਹਾਂਜੀ, ਇਹ ਇੱਕ ਮਨ ਇੱਥੇ ਹੀ ਵਿਸਰਾਮ ਲਾਉਣਾ ਹੈ। ਪੁਰਖ ਨਿਰੰਜਨ ਧਿਆਵਾਓ।
ਗੁਰ ਪ੍ਰਸਾਦ ਹਰ ਗੁਣ ਸਦ ਗਾਵਉ। ਗੁਣ ਗਾਵਤ ਮਨ ਹੋਏ ਬਿਗਾਸਾ। ਸਤਿਗੁਰ ਪੂਰ ਜਨਹ ਕੀ ਆਸਾ। ਸਤਿਗੁਰ ਸੇਵ ਪਰਮ ਪਦ ਪਾਇਓ। ਅਬਿਨਾਸੀ ਅਬਿਗਾਤ ਧਿਆਇਓ।
ਅਬਿਨਾਸੀ ਅਬਗਤ, ਇੱਥੇ ਵਿਸਰਾਮ। ਧਿਆਇਓ।
ਤਿਸ ਭੇਟੇ ਦਰਿਦਰ ਨਾ ਚੰਪੈ। ਕਲ ਸਹਾਰ ਤਾਸ ਗੁਣ ਜੰਪੈ। ਜੰਪੋ ਗੁਣ ਬਿਮਲ ਸੋ ਜਨ ਜਨ ਕੇਰੇ।
ਜੰਪੋ ਨਹੀਂ ਕਹਿਣਾ, ਜੰਪੋ, ਜੰਪੋ ਗੁਣ ਬਿਮਲ, ਇੱਥੇ ਠਮਕ। ਸੁਜਾਨ ਜਨ ਕੇਰੇ, ਸੁਜਾਨ ਬੋਲਣਾ, ਸੁਜਨ ਨਹੀਂ ਕਹਿਣਾ, ਸੁਜਾਨ ਜਨ ਕੇਰੇ, ਇੱਥੇ ਵਿਸਰਾਮ ਹੈ।
ਅੰਮਿਆ ਨਾਮ ਜਾ ਕੋ ਫੁਰਿਆ। ਇਨ ਸਤਿਗੁਰ ਸੇਵ ਸ਼ਬਦ ਰਸ ਪਾਇਆ। ਨਾਮ ਨਿਰੰਜਨ ਔਰ ਧਰਿਆ। ਹਰ ਨਾਮ ਰਸਕ ਗੋਬਿੰਦ ਗੁਣ ਗਾਹਕ। ਚਾਹਕ ਤਤ ਸਮਤ ਸਰੇ।
ਹਾਂ, ਚਾਹਕ ਪਦ ਤੇ ਯਮਕ ਲਾ ਦੇਣੀ ਹੈ, ਗਾਹਕ ਪਦ ਤੇ ਵਿਸਰਾਮ ਹੈ। ਚਾਹਕ ਤਤ ਸਮਤ ਸਰੇ, ਸਮਤ ਪੋਲਾ ਹੀ ਬੋਲਣਾ, ਇਹਨੂੰ ਸਮਤ ਨਹੀਂ ਕਹਿਣਾ।
ਕਵ ਕਲ ਠਕੁਰ ਹਰਦਾਸ ਤਣੇ।
ਹਾਂ, ਕਾਵ ਕੱਲ ਠਕੁਰ ਹਰਦਾਸ ਤਨੇ।
ਗੁਰ ਰਾਮਦਾਸ ਸਰ ਅਭਾਰ ਭਰੇ।
ਠਕੁਰ ਹਰਦਾਸ ਤਨੇ ਠੀਕ ਹੈ। ਕਾਵ ਕੱਲ ਠਾਕੁਰ ਹਰਦਾਸ ਤਨੇ, ਇੱਥੇ ਵਿਸਰਾਮ। ਗੁਰ ਰਾਮਦਾਸ ਸਰ ਅਭਰ ਭਰੇ।
ਕਲ ਠਾਕੁਰ।
ਕਵ ਕਲ ਠਾਕੁਰ ਹਰਦਾਸ ਤਨੇ। ਛੁਟਤ ਪ੍ਰਵਾਹ ਅਮੈ ਅਮਰਾ ਪਦ, ਅੰਮ੍ਰਿਤ ਸਰੋਵਰ ਸਾਧ ਭਰਿਆ। ਤੇ ਪੀਵਹਿ ਸੰਤ ਕਰਹਿ ਮਨ ਮੱਜਨ, ਪੁੱਬ ਜਿਨਹੁ ਸੇਵਾ ਕਰੀਆ। ਤੇਨ ਭਉ ਨਿਵਾਰ ਅਨ ਭੈ ਪਦ ਦੀਨਾ। ਸ਼ਬਦ ਮਾਤਰ ਤੇ ਉਦਰ ਧਰੇ, ਸ਼ਬਦ ਮਾਤਰ ਤੇ ਉਦਰ ਧਰੇ। ਕਾਵ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਸਰ ਅਭਾਰ ਭਰੇ।
ਸਤਿਗੁਰ ਮਤ ਗੂੜ ਬਿਮਲ ਸਤ ਸੰਗਤ, ਆਤਮ ਰੰਗ ਚਲੂਲ ਭਇਆ। ਜਾਗਿਆ ਮਨ ਕਵਲ ਸਹਿਜ ਪ੍ਰਗਾਸਿਆ।
ਜਾਗਿਆ ਮਨ ਕਵਲ, ਇੱਥੇ ਠਮਕ, ਸਹਿਜ ਪ੍ਰਕਾਸ਼ਿਆ, ਇੱਥੇ ਵਿਸਰਾਮ ਹੈ।
ਅਭੈ ਨਿਰੰਜਨ ਕਰਹਿ ਲਹਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।